ਫਿਰੋਜ਼ਪੁਰ ਦਾ ਸਿਵਲ ਹਸਪਤਾਲ ਲਗਾਤਾਰ ਸਵਾਲਾਂ ਦੇ ਘੇਰੇ ਵਿੱਚ ਹੈ। ਅਗਰ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ ਸੁਣ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇੱਕ ਮਰੀਜ਼ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜਿਸ ਦੀ ਲੱਤ ਟੁੱਟੀ ਹੋਈ ਸੀ। ਐਕਸੀਡੈਂਟ ਦੌਰਾਨ ਉਸ ਦੀ ਲੱਤ ਜਿਹੜੀ ਆ ਉਹ ਟੁੱਟੀ ਸੀ, ਤਾਂ ਆਪਰੇਸ਼ਨ ਜਿਹੜਾ ਉਸ ਮਰੀਜ਼ ਦਾ ਕੀਤਾ ਜਾਣਾ ਸੀਗਾ। ਜਿਵੇਂ ਹੀ ਉਸ ਮਰੀਜ਼ ਨੂੰ ਆਪਰੇਸ਼ਨ ਥੀਏਟਰ ਵਿੱਚ ਲੈ ਕੇ ਗਏ ਤਾਂ ਅਚਾਨਕ ਮਸ਼ੀਨ ਜਿਹੜੀ ਆ ਉਹ ਖਰਾਬ ਹੋ ਗਈ। ਕਰੀਬ ਦੋ ਘੰਟੇ ਮਰੀਜ਼ ਨੂੰ ਇੰਤਜ਼ਾਰ ਜਿਹੜਾ ਉਹ ਕਰਨਾ ਪਿਆ, ਪਰ ਮਸ਼ੀਨ ਫਿਰ ਵੀ ਠੀਕ ਨਹੀਂ ਹੋਈ, ਉਸ ਦਾ ਆਪਰੇਸ਼ਨ ਜਿਹੜਾ ਨਹੀਂ ਹੋਇਆ, ਤਾਂ ਦੋ ਘੰਟੇ ਅ, ਜਿਹੜਾ ਅ, ਇੰਤਜ਼ਾਰ ਆ ਉਹ ਮਰੀਜ਼ ਨੂੰ ਕਰਨਾ ਪਿਆ। ਉੱਥੇ ਹੀ ਜਦੋਂ ਐਸਐਮਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮਸ਼ੀਨ ਖਰਾਬ ਹੋਣ ਕਾਰਨ ਅ, ਮਰੀਜ਼ ਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਉਹ ਕਰਨਾ ਪਿਆ। ਉਧਰ ਮਰੀਜ਼ ਦਾ ਕਹਿਣਾ ਕਿ ਅ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਿਹਤ ਵਿਭਾਗ ਨੂੰ ਇਸ ਵੱਲ ਧਿਆਨ ਜਿਹੜਾ ਉਹ ਦੇਣਾ ਚਾਹੀਦਾ, ਤਾਂ ਕਿ ਮਰੀਜ਼ਾਂ ਨੂੰ ਇਸ ਤਰ੍ਹਾਂ ਖੱਜਲ ਖੁਆਰ ਜਿਹੜਾ ਉਹ ਨਾ ਹੋਣਾ ਪਵੇ। ਤਾਂ ਕੀ ਕੁਝ ਕਹਿਣਾ ਹੈ ਸਿਵਲ ਹਸਪਤਾਲ ਦੇ ਐਸਐਮਓ ਅਤੇ ਮਰੀਜ਼ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਤਪਾਲ ਸਿੰਘ।
ਕੀ ਹੋਇਆ ਸੀ?
ਐਕਸੀਡੈਂਟ ਹੋਇਆ।
ਤੇ ਅੱਜ ਆਪਰੇਸ਼ਨ ਸੀ ਤੁਹਾਡਾ?
ਹਾਂਜੀ।
ਕੀ ਹੋਇਆ, ਹੋਇਆ ਕਿ ਨਹੀਂ?
ਨਹੀਂ ਆਇਆ ਜੀ।
ਕੀ ਕਾਰਨ ਕੀ ਬਣਿਆ?
ਮਸ਼ੀਨ ਖਰਾਬ ਆ।
ਮਸ਼ੀਨ ਹੀ ਖਰਾਬ ਹੋ ਗਈ?
ਹਾਂਜੀ।
ਤਾਂ ਫਿਰ ਆਪਰੇਸ਼ਨ ਨਹੀਂ ਹੋਇਆ?
ਨਹੀਂ ਜੀ।
ਕੀ ਨਾ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਾਨ ਸਿੰਘ ਹੈ ਜੀ।
ਅਹ ਕਿੱਥੇ ਆਏ ਸੀ ਤੁਸੀਂ?
ਅਸੀਂ ਇੱਥੇ ਸਿਵਲ ਹਸਪੀਟਲ ਆਏ ਸੀ ਜੀ। ਇਨ- ਇਹ ਮੇਰੇ ਬ੍ਰਦਰ, ਇਹਨਾਂ ਦਾ ਇੱਕ ਆਪਰੇਸ਼ਨ ਸੀ, ਐਕਸੀਡੈਂਟ ਹੋ ਗਿਆ ਸੀ ਤੇ ਬਸ ਅੱਜ ਦੀ ਆਪਰੇਟ ਦੀ ਡੇਟ ਦਿੱਤੀ ਸੀ।
ਹੂੰ ਹੂੰ ਹੂੰ
ਆਪਰੇਟ ਲੈ ਅੰਦਰ ਲੈ ਕੇ ਗਏ ਨੇ ਜੀ ਆਪਰੇਟ ਕਰਨ ਵਾਸਤੇ, ਠੀਕ ਹੈ, ਬਟ ਇਹਨਾਂ ਦਾ ਆਪਰੇਟ ਨਹੀਂ ਹੋ ਪਾਇਆ।
ਹੂੰ
ਸਾਨੂੰ ਬਾਅਦ ਚ ਕਿਹਾ ਗਿਆ ਵੀ ਮਸ਼ੀਨ ਖਰਾਬ ਹੋ ਗਈ ਹੈ, ਜਿਹਦੇ ਕਰਕੇ ਇਹਦਾ ਆਪਰੇਟ ਅਭੀ ਪੈਂਡਿੰਗ ਹੋ ਗਿਆ ਹੈ, ਠੀਕ ਹੈ।
ਹੂੰ
ਤੇ ਅਭੀ ਦੇਖੋ ਕਦੋਂ ਮਸ਼ੀਨ ਠੀਕ ਹੁੰਦੀ ਹੈ, ਉਸ ਤੋਂ ਬਾਅਦ ਕੋਈ ਸਾਨੂੰ ਉਹਨਾਂ ਨੇ ਫਾਈਨਲ ਰਿਪੋਰਟ ਨਹੀਂ ਦਿੱਤੀ ਹੈ ਜੀ।
ਤਾਂ ਕਿਵੇਂ ਦੇਖਦੇ ਹੋ ਕਿ ਐਵੇਂ ਦੇ ਹਾਲਾਤ ਹੋਣਗੇ ਤਾਂ ਕੀ ਇੱਥੇ ਜਾਊਗਾ ਫਿਰ ਪੇਸ਼ੈਂਟ?
ਬਿਲਕੁਲ ਜੀ, ਦੇਖੋ ਅ, ਕਿਉਂਕਿ ਅਗਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਤਾਂ ਵੈਸੇ ਹੀ ਬਹੁਤ ਜ਼ਿਆਦਾ ਕੋਸਟਲੀ ਹੋਣ ਕਰਕੇ ਜਿਹੜਾ ਪਰਸਨ ਹੈ ਉਹ ਸਿਵਲ ਹਸਪਤਾਲ ਨੂੰ, ਕਿਉਂਕਿ ਚਲੋ ਡਾਕਟਰ ਵਗੈਰਾ ਅੱਛੇ ਹੁੰਦੇ ਸਿਵਲ ਹਸਪੀਟਲ ਵਿੱਚ, ਵੈਲ ਕੁਆਲੀਫਾਈਡ ਡਾਕਟਰ ਹੁੰਦੇ ਨੇ, ਬਟ ਰੀਜ਼ਨ ਕੀ ਹੈ ਕਿ ਇੱਥੇ ਕੋਈ ਸੁਵਿਧਾ ਨਹੀਂ ਹੈਗੀ, ਸੁਵਿਧਾ ਦਾ ਬਹੁਤ ਬੁਰਾ ਹਾਲ ਹੈ, ਠੀਕ ਹੈ, ਤੇ ਉਹਦੇ ਕਰਕੇ ਹੀ ਜਿਹੜੀ ਇਹ ਪ੍ਰੋਬਲਮ ਆਈ ਹੈ ਜੀ।
ਹੂੰ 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 ਕਿ ਪੇਸ਼ੈਂਟ ਨੂੰ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ ਹੈ ਤੇ ਉੱਥੇ ਆਪਰੇਸ਼ਨ ਹੀ ਨਹੀਂ ਹੋਇਆ?
ਬਿਲਕੁਲ। ਨਹੀਂ ਹੋਇਆ ਜੀ। ਹਾਂ, ਦੋ ਘੰਟੇ ਆਪਰੇਸ਼ਨ ਥੀਏਟਰ ਰੱਖਣ ਤੋਂ ਬਾਅਦ ਸਾਨੂੰ ਵਾਪਸ ਭੇਜਿਆ ਗਿਆ ਜੀ, ਆਪਰੇਸ਼ਨ ਨਹੀਂ ਹੋ ਸਕਦਾ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਦੇ ਕੋਲੋਂ?
ਅਸ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਥੋੜ੍ਹਾ ਧਿਆਨ ਧਿਆਨ ਦਿੱਤਾ ਜਾਵੇ ਸਿਵਲ ਹਸਪੀਟਲ ਵੱਲ ਜੀ, ਠੀਕ ਹੈ, ਕਿਉਂਕਿ ਹਰ ਬੰਦੇ ਦੇ ਪਹੁੰਚ ਵਿੱਚ ਹੈਗਾ ਜੀ, ਤੇ ਮਸ਼ੀਨਾਂ ਵਗੈਰਾ ਵਧੀਆ ਹੋਣੀਆਂ ਚਾਹੀਦੀਆਂ ਜੀ, ਔਰ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ, ਔਰ ਜਿਹੜਾ ਪੇਸ਼ੈਂਟ ਦੀ ਕੇਅਰ ਹੋਣੀ ਚਾਹੀਦੀ ਹੈ ਜੀ।
ਮਸ਼ੀਨਾਂ। ਹੂੰ
ਇਹ ਸਾਡੀ ਡਿਮਾਂਡ ਹੈ ਜੀ।
ਕਿੱਥੋਂ ਆਏ ਸੀ ਤੁਸੀਂ?
ਅਸੀਂ ਪਿੰਡ ਮੁੱਕ ਮਖਾਂ ਵਾਲਾ ਜੀ।
ਡਾਕਟਰ ਸਾਹਿਬ, ਅ, ਅੱਜ ਕਿੱਦਾਂ ਆਪਰੇਸ਼ਨ ਹੈਗਾ ਸੀਗਾ, ਆਪਰੇਸ਼ਨ ਹੀ ਨਹੀਂ ਹੋ ਪਾਇਆ ਇੱਕ ਪੇਸ਼ੈਂਟ ਦਾ, ਕੀ ਕਾਰਨ ਬਣਿਆ?
ਹਾਂਜੀ, ਅਸੀਂ ਨਾ ਇੱਕ ਪੇਸ਼ੈਂਟ ਸ਼ਮਸ਼ੇਰ ਸਿੰਘ ਜੀ ਦਾ ਆਪਰੇਸ਼ਨ ਰੱਖਿਆ ਹੋਇਆ ਸੀ। ਉਹਦੀ ਰੋਡ ਪਾਣੀ ਸੀ ਉਹਦੀ ਲੱਤ ਦੇ ਵਿੱਚ, ਪਰ ਥੋੜ੍ਹੀ ਸੀ ਐਮ ਦੀ ਮਸ਼ੀਨ 'ਚ ਥੋੜ੍ਹੀ ਪ੍ਰੋਬਲਮ ਹੋਣ ਕਰਕੇ ਤੇ ਉਹ ਮਸ਼ੀਨ ਮੌਕੇ 'ਤੇ ਨਹੀਂ ਚੱਲੀ ਤੇ ਆਪਰੇਸ਼ਨ ਕੈਂਸਲ ਕਰਨਾ ਪਿਆ।
ਕੀ ਆਪਰੇਸ਼ਨ ਥੀਏਟਰ ਦੇ ਅੰਦਰ ਲੈ ਕੇ ਗਏ ਸੀਗੇ ਤਾਂ ਮੌਕੇ ਤੇ ਖਰਾਬ ਹੋ ਗਈ ਮਸ਼ੀਨ?
ਹਾਂਜੀ ਹਾਂਜੀ, ਮੌਕੇ 'ਤੇ ਉਹਦੇ 'ਚ ਪ੍ਰੋਬਲਮ ਆ ਗਈ।
ਤਾਂ ਇਸ ਦੇ ਬਾਰੇ ਤੁਸੀਂ ਕਿਹਾ ਨਹੀਂ ਇਸ ਮਸ਼ੀਨ ਦੇ ਬਾਰੇ?
ਨਹੀਂ, ਇਸ ਮਸ਼ੀਨ ਬਾਰੇ ਅਸੀਂ ਉੱਚ ਉੱਚ ਅਧਿਕਾਰੀਆਂ ਨੂੰ ਅਸੀਂ ਲਿਖ ਕੇ ਵੀ ਦਿੱਤਾ ਹੋਇਆ ਤੇ ਪਹਿਲਾਂ ਵੀ ਕਿਹਾ ਹੋਇਆ ਕਿ ਜਿਹੜੀ ਮਸ਼ੀਨ ਹੈਗੀ ਉਹ ਕਦੇ ਕਦਾਰ ਉਹਦੇ ਪ੍ਰੋਬਲਮ ਆ ਜਾਂਦੀ ਹੈ, ਤੇ ਜੇ ਸਾਨੂੰ ਨਵੀਂ ਮਸ਼ੀਨ ਇੱਕ ਹੋਰ ਮਿਲ ਜਾਵੇ, ਕਿਉਂਕਿ ਸਾਡੇ ਕੋਲ ਇੱਥੇ ਦੋ ਆਰਥੋਪੈਡਿਕ ਸਰਜਨ ਹੈਗੇ ਆ, ਜੇ ਸਾਨੂੰ ਇੱਕ ਮਸ਼ੀਨ ਹੋਰ ਨਵੀਂ ਇੱਥੇ ਮਿਲ ਜਾਂਦੀ ਹੈ ਤੇ ਸਾਨੂੰ ਆਪਣੇ ਕੰਮ 'ਚ ਪ੍ਰੋਬਲਮ ਨਹੀਂ ਆਊਗੀ।
ਇਹ ਕਿਹੜੀ ਮਸ਼ੀਨ ਹੈਗੀ ਹੈ?
ਇਹ ਸੀ ਐਮ ਮਸ਼ੀਨ ਹੁੰਦੀ ਹੈ ਜੀ, ਜਿਹੜੀ ਆਪਰੇਸ਼ਨਾਂ 'ਚ ਯੂਜ਼ ਹੁੰਦੀ ਹੈ।
ਤਾਂ ਉਹ ਖਰਾਬ ਹੋ ਗਈ ਹੈ?
ਹਾਂਜੀ।
ਤਾਂ ਇਹਦੇ ਨਾਲ ਤਾਂ ਪੇਸ਼ੈਂਟ ਨੂੰ ਕਾਫੀ ਦਿੱਕਤ ਹੁੰਦੀ ਹੋਏਗੀ, ਜਿਵੇਂ ਆਪਰੇਸ਼ਨ ਦੇ ਅੰਦਰ ਲੈ ਕੇ ਜਾਂਦੇ ਤਾਂ ਆਪਰੇਸ਼ਨ ਨਹੀਂ ਨਹੀਂ ਹੋ ਪਾਉਂਦਾ। ਹੁਣ ਜਿੱਦਾਂ ਪੇਸ਼ੈਂਟ ਦਾ ਆਪਰੇਸ਼ਨ ਨਹੀਂ ਹੋਇਆ।
ਨਹੀਂ, ਬਿਲਕੁਲ ਜੀ, ਮਰੀਜ਼ ਨੂੰ ਤਾਂ ਦਿੱਕਤ ਹੁੰਦੀ ਹੈ, ਉਹ ਰਾਤ ਭਰ ਦਾ ਭੁੱਖਾ ਵੀ ਹੁੰਦਾ ਤੇ ਐਨ ਪੀ ਓ ਵੀ ਰਹਿੰਦਾ, ਤੇ ਪ੍ਰੋਬਲਮ ਤਾਂ ਹੁੰਦੀ ਹੈ ਮਰੀਜ਼ ਨੂੰ।
ਹੂੰ। ਤਾਂ ਤੁਸੀਂ ਉੱਚ ਅਧਿਕਾਰੀਆਂ ਨੂੰ ਦੱਸਿਆ ਇਸ ਬਾਰੇ?
ਜੀ ਹਾਂਜੀ।